ਤੇ ਬਸ ਭਾਜੀ ਰਾਤੀ ਮੈਨੂੰ ਮੇਰੇ ਚੌਂਕੀਦਾਰ ਸਾਹਿਬ ਸੀ ਇਹਨਾਂ ਦਾ ਮੈਨੂੰ ਫੋਨ ਆਇਆ 10 ਵਜੇ ਦੇ ਕੋਈ 25 ਮਿੰਟ ਦੇ ਕਹਿੰਦੇ ਅੰਦਰੋਂ ਅੱਗ ਦੀ ਬੜੀ ਹੈ ਮੈਂ ਆਇਆ ਆਂਦਿਆ ਸਾਡੇ ਬਾਹਰ ਬੱਬੀ ਦਾ ਪਾਣੀ ਚੱਲਦਾ ਪਾਲਟੀਆਂ ਬੁਲਟੀਆਂ ਬੜੀਆਂ ਮਾਰੀਆਂ ਸ਼ਹਿਰ ਵਾਸੀ ਵੀ ਸਾਰੇ ਇੱਥੇ ਬੜੇ ਉਹਨਾਂ ਦਾ ਬੜਾ ਸਾਥ ਸੀ ਫਿਰ ਭਾਜੀ ਆਪਣੀ ਫਾਇਰ ਬ੍ਰਿਗੇਡ ਵੀ ਆ ਗਏ ਦੋ ਤਿੰਨ ਪਰ ਉਸ ਤੋਂ ਪਹਿਲਾਂ ਹੀ ਅੰਦਰ ਬਹੁਤ ਜ਼ਿਆਦਾ ਨੁਕਸਾਨ ਹੋਇਆ ਮੈਨੂੰ ਕੁਝ ਵੀ ਨਹੀਂ ਬਚਿਆ ਭਾਜੀ ਜੀ ਸਾਡੇ ਏਸੀ ਸੀ ਐਲਈਡੀ ਸੀ ਵਾਸ਼ਿੰਗ ਮੀਨ ਸੀ ਗੀਵਰ ਸੀ ਬੈਟਰੀ ਸੀ ਇਹ ਟੋਟਲ ਲੱਖ ਹੋਣੀ ਸਾਰੇ ਵਜੇ ਮੈਂ ਕਿੰਨੇ ਦਾ ਏਸੀ ਹੈ ਜਦੋਂ ਬੰਦਾ ਇਹਨਾ ਕਿੰਨਾ ਨੁਕਸਾਨ ਪਈ ਮੇਰਾ ਅਕੋਰਡਿੰਗ 90 ਲੱਖ ਤੋਂ ਉੱਪਰ ਹੀ ਹੈ ਅੱਗੇ ਕਿਹੜੀ ਗੱਲ ਜੀ ਕਿਹੜਾ ਹੈ ਅੱਗੇ ਫਿਰ ਮਜੀ ਦੇਖੋ ਫਾਈਰ ਗ੍ਰੇਡ ਵੀ ਆ ਗਈਆਂ ਸ਼ਹਿਰ ਵਾਸੀ ਸਾਡੇ ਸਾਰੇ ਸਾਡੇ ਨਾਲ ਸੀ ਬਾਹਰ ਸਾਡੀ ਬੰਬੀ ਚਲਦੀ ਆ ਨਾਲ ਨੀਚੇ ਦਾ ਬਾਗ ਆ ਉਹਨਾਂ ਨੇ ਬੰਬੀ ਚਲਾਈ ਫਿਰ ਉਸ ਤੋਂ ਆਪਾ ਪਾਣੀ ਜੋ ਸ਼ਹਿਰ ਦੇ ਬਾਲਟੀਆਂ ਬੁਲਟੀਆਂ ਅਗਰ ਪੜੀ ਕਾਬੂ ਹੋਇਆ 3-4 ਘੰਟੇ ਬਾਅਦ ਪਰ ਬਚਿਆ ਕੁਝ ਨਹੀਂ ਬੀ ਰਹੀਆ ਸਾਰਾ ਪਤਾ ਨਹੀਂ ਕਿ ਕਿਸ ਤਰ੍ਹਾਂ ਗੱਲ ਲੱਭੀ ਸੀ ਨਹੀਂ ਪੜੀ ਨਾ ਇਹਦਾ ਨਹੀਂ ਕੁਝ ਪਤਾ ਮੈਂ ਤਾਂ ਕੀ ਮੰਗੀ ਕਰਦੇ ਭਈ ਪ੍ਰਸ਼ਾਸਨ ਕੋਈ ਮੰਗ ਕਰਦੇ ਆ ਜਿਹੜੀ ਸਾਡੀ ਸਾਰੀ ਉਮਰ ਦੀ ਪੂੰਜੀ ਸੀ ਉਹ ਬਿਲਕੁਲ ਸੜ ਕੇ ਸੁਆਹ ਚੁਗੀ ਹੈ ਠੀਕ ਹੈ ਜੀ ਤੇ ਹੁਣ ਪ੍ਰਸ਼ਾਸਨ ਕੋਈ ਮੰਗ ਕਰਦੇ ਸਾਡੀ ਮੱਤ ਕੀਤੀ ਜਾਏ ਜਿਹੜਾ ਗੱਲ ਨੁਕਸਾਨ ਆ ਬਹੁਤ ਹੀ ਜ਼ਿਆਦਾ ਨੁਕਸਾਨ ਆਇਆ ਥੋੜੀ ਪ੍ਰਸ਼ਾਸਨ ਕੋਲ ਬਸ ਮੱਤ ਮੰਗਦੇ ਆ ਅੱਜ ਸਾਡੇ ਸ਼ਹਿਰ ਤਾਰੀਵਾਲ ਵਿੱਚ ਬਹੁਤ ਮੰਗਵੱਦੀ ਘਟਨਾ ਹੋਈ ਆ ਕੀ ਸਾਡੇ ਸ਼ਹਿਰ ਦੇ ਲਾਜ ਦੀ ਟੀਵੀ ਸੈਂਟਰ ਜੋ ਵਿਕੀਪਦੀ ਚਲਾਉਂਦੇ ਨੇ ਉਧਾਂ ਦਾ ਜੋ ਗੋਡਾਊਨ ਧਾਰੀਵਾਲ ਦੀ ਮਰੀਆਂ ਤੇ ਲੱਗ ਗਿਆ ਉਹਦੇ ਵਿੱਚ ਬਹੁਤ ਭਿਆਨਕ ਅੱਗ ਲੱਗ ਗਈ ਰਾਤ 11 ਵਜੇ 10 ਵਜੇ 52 ਮਿੰਟ ਤੇ ਜੋ ਕਿ ਬਹੁਤ ਜਿਆਦਾ ਅੱਗ ਲੱਗੜ ਕਰਕੇ ਉਹਨਾਂ ਦਾ ਕਾਫੀ ਕਰੋੜਾਂ ਰੁਪਏ ਦਾ ਨੁਕਸਾਨ ਹੋ ਚੁੱਕਿਆ ਦਾ ਜਿਹਦੇ ਦੇ ਮੌਕੇ ਤੇ ਫਾਇਰ ਬਿਗੇਟ ਦਾ ਹੀ ਧੰਨਵਾਦ ਕਰਾਂਗੇ ਜੋ ਫਾਇਰ ਬਿਗੇਟ ਮੌਕੇ ਤੇ ਪਹੁੰਚ ਕੇ ਉਹਨੇ ਸ਼ਹਿਰ ਵਾਸੀਆਂ ਦੀ ਮਦਦ ਨਾਲ ਅੱਗ ਤੇ ਕਾਬੂ ਪਾਇਆ ਤੇ ਬਹੁਤ ਮਤਲਬ ਕੀ ਉਹਨਾਂ ਦਾ ਨੁਕਸਾਨ ਹੋ ਗਿਆ ਹੈ ਹਾਂਜੀ ਸਰ ਦੱਸ ਦਿਓ ਜੀ ਕੀ ਅੱਜ ਦਾ ਜਿਹੜਾ ਇਹਦਾ ਮਜਰ ਸੀ ਸਰ ਮੇਰਾ ਨਾਮ ਅਮਨਦੀਪ ਹੈ ਸਰ ਅਸੀਂ ਗੁਰਦਾਸਪੁਰ ਫਾਇਰ ਸਟੇਸ਼ਨ ਗੁਰਦਾਸਪੁਰ ਤੋਂ ਆਏ ਹਾਂ ਤੇ ਸਰ ਬਟਾਲੇ ਤੋਂ ਵੀ ਆਪਣਾ ਫਾਇਰ ਸਟੇਸ਼ਨ ਬਟਾਲੇ ਤੋਂ ਵੀ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪਹੁੰਚਿਆ ਨੇ ਤੇ ਅਸੀਂ ਇੱਥੇ ਦੇਖਿਆ ਕਿ ਬਹੁਤ ਜ਼ਿਆਦਾ ਇਲੈਕਟ੍ਰੋਨਿਕ ਦੀ ਗੋਦਾਮ ਵਿੱਚ ਅੱਗ ਲੱਗੀ ਹੈ ਸਾਨੂੰ 10 52 ਦੇ ਸਾਨੂੰ ਕਾਲ ਆਈ ਹੈ ਸਰ ਸਰ ਇੱਕ ਜਗ੍ਹਾ ਤੇ ਤੁਸੀਂ ਪਹੁੰਚੇ ਹੋ ਥੋੜਾ ਜਗ੍ਹਾ ਬਾਰੇ ਦੱਸ ਦਿਓ ਔਰ ਇਸ ਦੇ ਨਾਲ ਹੀ ਹੁਣ ਕੀ ਪੋਜੀਸ਼ਨ ਵਾ ਜੀ ਸਰ ਲਾਲਜੀ ਟੀਵੀ ਸੈਂਟਰ ਆਪਣਾ ਮੜੀਆਂ ਲੱਗੇ ਅਰਤਾਰੀਵਾਲ ਜੀ ਹਾਂਜੀ ਆ ਉਸ ਤੋਂ ਬਾਅਦ ਦੇਖਦੇ ਹਾਂ ਸੀ ਕਿ ਅੱਗ ਬਹੁਤ ਬਿਆਨਕ ਲੱਗੀ ਹੋਈ ਹੈ ਜਿੱਤੇ ਕੀ ਸਾਡੇ ਫਾਇਰ ਕਰਮਚਾਰੀਆਂ ਨੇ ਮੌਕੇ ਤੇ ਜਦ ਜਾ ਨਾ ਕੀ ਕਾਬੂ ਪਾਇਆ ਸਰ ਇਸ ਵੇਲੇ ਦੀ ਕੀ ਮੌਜੂਦਾ ਪੋਜੀਸ਼ਨ ਵਾ ਦੱਸ ਦੋ ਕੀ ਅੱਗ ਦੇ ਉੱਤੇ ਕਾਬੂ ਪਾ ਲਿਆ ਗਿਆ ਵਾ ਜਾਂ ਅਜੇ ਵੀ ਤੁਹਾਡਾ ਜਿਹੜਾ ਮਿਸ਼ਨ ਇਹ ਚੱਲ ਰਿਹਾ ਵਾ ਸਰ ਅੱਗ ਦੇ ਕਾਬੂ ਪਾ ਲਿਆ ਗਿਆ ਹੈ ਬਾਕੀ ਸਰ ਅਸੀਂ ਇੱਥੇ ਹਜੇ ਪ੍ਰੈਜ਼ੈਂਟ ਆ ਕਿ ਕੀ ਬਾਈਚਾ ਸਗੇ ਅਗ ਲੱਗਦੀ ਹੈ ਤੇ ਅਸੀਂ ਉਹਨੂੰ ਬੁਝਾ ਸਕੀਏ ਸਰ ਕੀ ਕੋਈ ਸ਼ੁਰੂਆਤ ਦੇ ਵਿੱਚ ਕਾਰਨ ਦਾ ਪਤਾ ਲੱਗਾ ਕੀ ਕਾਰਨ ਵਾ ਅਗ ਲੱਗਣ ਦਾ ਸਰ ਇਹ ਕਾਰਨ ਨਾ معلوم ਹੈ ਤੇ ਸਰ ਇਨਵੈਸਟੀਗੇਸ਼ਨ ਦੇ ਦੌਰਾਨ ਅਸੀਂ ਪਤਾ ਕਰਾਂਗੇ ਕਿਸ ਦੌਰਾਨ ਅਗ ਲੱਗੀ